ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਭਾਰਾਪੁਰ, ਜਿਲ੍ਹਾ ਨਵਾਂਸ਼ਹਿਰ, ਤਹਿਸੀਲ ਸਰੂਆ। ਜੇ ਦੋਸਤੋ ਨਾਲ ਲੱਗਦੇ ਇਲਾਕਿਆਂ ਦੀ ਗੱਲ ਕਰੀਏ ਤਾਂ ਗੜ੍ਹਸ਼ੰਕਰ, ਹੁਸ਼ਿਆਰਪੁਰ ਦੇ ਨਾਲ ਤੇ ਰੋਪੜ, ਇਹ ਦੋਸਤੋ ਨਾਲ ਲੱਗਦੇ ਇਲਾਕੇ ਆ। ਤੇ ਅੱਜ ਪਹੁੰਚ ਚੁੱਕੇ ਆ ਬਾਈ ਨਰਿੰਦਰ ਕੋਲੇ ਐਨਕੇ ਫਾਰਮ। ਇਸ ਫਾਰਮ 'ਚ ਦੋਸਤੋ ਆਪਣੇ ਚੈਨਲ ਤੇ ਅੱਗੇ ਵੀ ਕਾਫੀ ਵੀਡੀਓ ਅਪਲੋਡ ਆ। ਵਪਾਰ ਦਾ ਕੰਮ ਆ ਵੀਰ ਦਾ ਤੇ ਰੂਟੀਨ 'ਚ ਬਾਈ ਜੀ ਹੁਣਾਂ ਕੋਲ ਜਰਸੀ ਵੱਛੀਆਂ ਆਉਂਦੀਆਂ ਤੇ ਰੂਟੀਨ ਵਾਂਗੂ ਆਪਣੇ ਚੈਨਲ ਤੇ ਜਰਸੀ ਵੜਨ ਦੀ ਵੀਡੀਓ ਅਪਲੋਡ ਹੁੰਦੀਆਂ। ਤੇ ਅੱਜ ਦੀ ਵੀਡੀਓ ਦੋਸਤੋ ਚੰਗੀ ਵੈੜ ਦਿਖਾਊਂਗਾ ਜਰਸੀ ਚੰਗੇ ਰਿਕਾਰਡ ਵਾਲੀ, ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ।
ਅੱਛਾ।
ਜਿਹਨੂੰ ਪਸੰਦ ਆ ਜੂਗਾ ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦਦਾਰੀ ਕਰ ਲਿਆ ਜੇ।
ਅੱਛਾ।
ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ।
ਅੱਛਾ।
ਹਾਂਜੀ ਦੋਸਤੋ, ਖੀਰੀ ਵੱਛੀ ਦੁੱਧ ਵਾਲੇ ਦੰਦਾਂ 'ਚ, ਡੇਟ ਮੁਤਾਬਕ ਬਾਈ ਕਹਿੰਦਾ 15 ਦਿਨ ਹਜੇ ਕੱਚੀ ਆ। ਮਾਂ ਦਾ ਮਿਲਕ ਰਿਕਾਰਡ ਬਾਈ ਕਹਿੰਦਾ 20 ਕਿਲੋ ਦਾ, ਤੇ ਬਾਈ ਕਹਿੰਦਾ ਬੜੇ ਆਰਾਮ ਨਾਲ ਦੁੱਧ 20 ਕਿਲੋ ਖੁੱਲ੍ਹਾ ਚਵਾਜੂ। ਬਾਕੀ ਦੋਸਤੋ 15 ਦਿਨਾਂ 'ਚ ਵੱਛੀ ਨੇ ਚੰਗਾ ਵੱਡਾ ਹਵਾਨਾ ਤਿਆਰ ਕਰ ਜਾਣਾ। ਇੰਪੋਰਟਡ ਸੀਮਨ ਦੀ ਆ, ਟਾਈਸਨ ਦਾ ਬਾਈ ਕਹਿੰਦਾ ਸੀਮਨ ਲੱਗਿਆ ਹੋਇਆ, ਤੇ 15 ਦਿਨਾਂ 'ਚ ਦੋਸਤੋ ਵੱਛੀ ਨੇ ਹਵਾਨਾ ਚੰਗਾ ਵੱਡਾ ਤਿਆਰ ਕਰ ਜਾਣਾ। ਵਲਟੈਲ ਦੋਸਤੋ ਹਵਾਨੇ 'ਚ ਹਜੇ ਕਾਫੀ ਪਈ ਆ, ਵੱਛੀ ਨੇ ਵਲਟੈਲ ਕੱਢ ਕੇ ਹਵਾਨਾ ਟੈਟ ਕਰਕੇ ਦੋਸਤੋ ਫੇਰ ਸੂਣਾ। ਥਣ ਦੋਸਤੋ ਨਿੱਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ, ਹੱਥੀ ਚਵਾਈ ਆ, ਥਣ ਲੱਗਿਆ ਹੋਇਆ। ਮੁੱਢ ਦੋਸਤੋ ਥਣ ਦਾ ਮੋਟਾ, ਥਣ ਦੋਸਤੋ ਮੈਂ ਨੇੜ ਤੋਂ ਚੈੱਕ ਕਰਾ ਦਿੰਦਾ, ਆ ਵੇਖ ਸਕਦੇ ਆ ਦੋਸਤੋ ਥਣ ਦੋਸਤੋ ਮੁੱਢ ਮੋਟਾ ਥਣ ਦਾ, ਨਿੱਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ, ਹੱਥੀ ਚਵਾਈ ਵਾਲਾ ਥਣ ਆ। ਰੇਟ ਬਾਈ ਕਹਿੰਦਾ ਫੋਨ ਤੇ ਕਰਾਂਗੇ, ਜਿਹਨੂੰ ਪਸੰਦ ਆ ਜੂਗੀ ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।